ਆਪਾਂ ਗੁਰੂ ਕੀ ਸ਼ਰਨ ਵਿੱਚ ਤੇ ਆਉਂਦੇ ਆ, ਪਰ ਆਪਾਂ ਨੂੰ ਆਪਣੇ ਆਪ ਤੇ ਥੋੜ੍ਹਾ ਜਿਹਾ ਇੱਦਾਂ ਵਿਸ਼ਵਾਸ ਹੈ ਕਿ ਨਹੀਂ, ਜ਼ਿੰਦਗੀ ਅਸੀਂ ਚਲਾ ਰਹੇ ਹਾਂ ਤੇ ਸਭ ਕੁਝ ਪੋਸੀਬਲ ਹੀ ਆ, ਜਿੱਦਾਂ ਜਸਟੀਫਾਈ ਕਰਦੇ ਵਿਕਾਰਾਂ ਨੂੰ, ਹੰਕਾਰ ਨੂੰ, ਕ੍ਰੋਧ ਨੂੰ। ਪਾਤਸ਼ਾਹ ਜੀ ਕਹਿੰਦੇ ਜਿੰਨਾ ਚਿਰ ਮਨੁੱਖ ਆਪਣੇ ਆਪ ਨੂੰ ਇਸ ਸੰਸਾਰ ਸਮੁੰਦਰ ਦੇ ਵਿੱਚ, ਜਿੰਨਾ ਚਿਰ ਆਪਣੇ ਆਪ ਨੂੰ ਉਹਨਾਂ ਵਿਕਾਰਾਂ ਦੇ ਪਾਣੀ ਵਿੱਚ ਡੁੱਬਦਾ ਨਹੀਂ ਮਹਿਸੂਸ ਕਰਦਾ, ਜਦੋਂ ਮਨੁੱਖ ਦੇ ਮਨ 'ਚ ਭਾਵ ਬਣ ਜਾਏ ਕਿ ਹਮ ਡੋਲਤ ਬੇੜੀ ਪਾਪ ਭਰੀ ਹੈ, ਪਵਨ ਲੱਗੈ ਮਤ ਜਾਈ। ਪਾਤਸ਼ਾਹ, ਸਾਡੀ ਜਿਹੜੀ ਇਹ ਬੇੜੀ ਹੈ, ਸਰੀਰ ਰੂਪੀ ਬੇੜੀ ਹੈ, ਇਹ 'ਚ ਪਾਪ ਹੀ ਪਾਪ ਪਏ ਆ। ਹੁਣ ਇਹ ਤੇ ਮਹਿਸੂਸ ਕਰਨ ਦਾ ਵਿਸ਼ਾ ਨਾ, ਵਿਖਾਏ ਤੇ ਜਾ ਨਹੀਂ ਸਕਦੇ, ਨਾ ਮੇਰੇ ਪਾਪ ਤੁਹਾਨੂੰ ਦਿਸ ਰਹੇ, ਨਾ ਤੁਹਾਡੇ ਮੈਨੂੰ ਦਿਸ ਰਹੇ। ਇਹ ਤੇ ਆਪਾਂ ਆਪ ਹੀ ਮਹਿਸੂਸ ਕਰ ਸਕਦੇ ਹਾਂ, ਆਪਣੇ ਕਰਮਾਂ ਨੂੰ ਆਪ ਹੀ ਮਹਿਸੂਸ ਕਰ ਸਕਦੇ ਹਾਂ। ਤੇ ਜਿੱਦੇ ਸੋਹਣੇ ਮਨੁੱਖ ਨੂੰ ਜਿੰਨੀ ਤਰੀਕੇ ਨਾਲ, ਜਿੰਨੇ ਵਿਸ਼ਵਾਸ ਨਾਲ ਆਪਣੇ ਆਪ ਨੂੰ ਦਿਸ ਜਾਂਦੇ, ਓਨੇ ਸੋਹਣੇ ਤੇ ਬਿਆਨ ਵੀ ਨਹੀਂ ਕੀਤੇ ਜਾ ਸਕਦੇ ਹੁੰਦੇ। ਜਿੰਨਾ ਆਪਣੇ ਆਪ ਨੂੰ ਆਪਾਂ ਨੂੰ ਫੇਥ ਹੁੰਦਾ, ਵਿਸ਼ਵਾਸ ਹੁੰਦਾ ਇਹਦੇ ਉੱਤੇ ਵੀ ਆਹ ਮੇਰੇ ਮਾੜੇ ਕਰਮ ਨੇ, ਆਹ ਚੰਗੇ ਕਰਮ ਨੇ, ਜਿਹੜੇ ਪਾਪ ਨੂੰ ਡਰਾ ਰਹੇ ਹੁੰਦੇ। ਪਾਤਸ਼ਾਹ ਕਹਿੰਦੇ ਜਦੋਂ ਮਨੁੱਖ ਇਹ ਗੱਲ ਦਾ ਭਾਵ ਬਣਾ ਲਵੇ ਨਾ ਆਪਣੇ ਅੰਦਰ ਵੀ ਹਮ ਡੋਲਤ ਬੇੜੀ ਪਾਪ ਭਰੀ ਹੈ, ਵੀ ਜਿਹੜੀ ਪਾਪਾਂ ਦੀ ਬੇੜੀ ਭਰ ਗਈ ਆ, ਹੁਣ ਪਵਨ ਲੱਗਾ ਮਤ ਜਾਈ, ਤੇ ਮਾੜਾ ਜਿਹਾ ਹਵਾ ਦਾ ਬੁੱਲਾ ਵੱਜਣ ਦੀ ਦੇਰ ਆ, ਇਹਨੇ ਨਾਲ ਦੀ ਨਾਲ ਡੋਲ ਜਾਣਾ। ਹਮ ਡੋਲਤ ਬੇੜੀ ਪਾਪ ਭਰੀ ਹੈ, ਪਵਨ ਲੱਗਾ ਮਤ ਜਾਈ, ਗੁਰ ਤਾਰ ਤਾਰਨ ਹਾਰਿਆ। ਪਾਤਸ਼ਾਹ ਜੀ, ਤੁਸੀਂ ਤਾਰਨ ਦੇ ਸਮਰੱਥ ਹੋ, ਤੁਸੀਂ ਕਿਰਪਾ ਕਰੋ, ਸਾਨੂੰ ਤਾਰਨਾ ਕਰੋ।